ਮੈਂ ਕਹਿਣਾ ਚਾਹੁੰਦਾ ਜੀ ਜਿਹੜੀ ਮੋਦੀ ਸਰਕਾਰ ਆ ਦਲਤਾਂ ਦੇ ਵਿਰੋਧੀ ਆ ਇਹ ਦਲਤਾਂ ਦੇ ਵਿਰੋਧ ਸੰਵਿਧਾਨ ਬਾਬਾ ਜੀ Ambedkar ਸਾਹਿਬ ਨੇ ਲਿਖਿਆ ਸੀ ਉਸ ਸੰਵਿਧਾਨ ਦੇ ਉਲਟ ਬੋਲ ਰਹੇ ਨੇ ਅਮੇਸ਼ਾ ਤੇ ਪਰਚਾ ਦਰਜ ਹੋਣਾ ਚਾਹੀਦਾ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਪੰਜਾਬ ਸਾਰੇ ਆਲ ਇੰਡੀਆ ਦੇ ਵਿੱਚ ਹਰ ਇੱਕ ਬਲੌਗ ਦੇ ਵਿੱਚ ਬਲੌਗ ਪ੍ਰਧਾਨਾਂ ਨੇ ਅੱਜ ਇਹ ਵਿਰੋਧ ਕੀਤਾ ਹੈ ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਕਿਉਂਕਿ ਹਿੰਦੁਸਤਾਨ ਬਾਪੂ ਗਾਂਧੀ ਅਤੇ ਹੀਮਰਾਓ ਅੰਬੇਦਕਰ ਸਾਹਿਬ ਦੀ ਸੋਚ ਤੇ ਇਹ ਦਲਤਾਂ ਨੂੰ ਨੱਪਿਆ ਕੁਚਲਿਆ ਜਾ ਰਿਹਾ ਹੈ ਅਸੀਂ ਕਾਂਗਰਸ ਪਾਰਟੀ ਹਮੇਸ਼ਾ ਹੀ ਧਰਮ ਨਿਰਪੱਖਥ ਦੇ ਨਾਲ ਪਾਰਟੀ ਰਹੀ ਹੈ ਸਾਰਿਆਂ ਨੂੰ ਨਾਲ ਲੈ ਕੇ ਚਲਦੀ ਹੈ ਇਹ ਬੀਜੇਪੀ ਫਿਰਕਾ ਪਰਸਪਾਰਟੀ ਹੈ ਕਿ ਤਾਂ ਕੀ ਇਹ ਲੋਕਾਂ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਲੋਕਾਂ ਦੇ ਵਿੱਚ ਫਿਰਕਾ ਪ੍ਰਸਤੀ ਫੁਲਾ ਰਹੇ ਨੇ ਇਹ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ ਇਹਨਾਂ ਦੇ ਕੰਨ ਖੁੱਲਣੇ ਚਾਹੀਦੇ ਆ ਅਸੀਂ ਸਾਰੀ ਕਾਂਗਰਸ ਪਾਰਟੀ ਦਲਤ ਭਾਈਚਾਰੇ ਦੇ ਨਾਲ ਆ ਤੇ ਅਸੀਂ ਇੱਦਾਂ ਕੜੇ ਸ਼ਬਦਾਂ ਦੇ ਵਿੱਚ ਨਖੇਦੀ ਕਰਦੇ ਹਾਂ ਕਿ ਅਮਿਤ ਸ਼ਾਹ ਜੀ ਦੇ ਪਰਚਾ ਦਰਜ ਹੋਣਾ ਚਾਹੀਦਾ। 2 ਸਮਾਂ ਤਾਂ ਮਹੀਨਾ ਹੋ ਗਿਆ ਇਹਦਾ ਕੋਈ ਨਾ ਹੋ ਰਿਹਾ। ਇਹ ਜਿਹੜਾ ਮਸਲਾ ਹੁਣ ਐਜੀਟੇਸ਼ਨ ਸ਼ੁਰੂ ਹੋ ਗਈ ਆ ਸਾਰੇ ਜੱਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਸਾਰੇ ਜਾਣੇ ਨਾਲ ਆ ਕੇ ਇਸ ਦੇ ਵਿਰੋਧ ਵਿੱਚ ਖੜੇ ਹੋਈਏ ਤਾਂ ਕਿ ਇਹ ਜਿਹੜੀ ਸਰਕਾਰ ਹੈ ਦਲਤਾਂ ਦੇ ਵਿਰੋਧ ਦੇ ਵਿੱਚ ਕੰਮ ਕਰ ਰਹੀ ਆ ਕਿਆ ਸੀ ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ ਤੇ ਅਮਿਤ ਸ਼ਾਹ ਤੇ ਪਰਚਾ ਹੋਣਾ ਚਾਹੀਦਾ ਜੀ ਵੇਖੋ ਤੁਹਾਨੂੰ ਪਤਾ ਵਾ ਬਾਬਾ ਜੀ ਦੇ ਬਾਰੇ ਇਹਨਾਂ ਨੇ ਕੀ ਕਿਹਾ ਸੀ ਅੰਬੇਦਕਰ ਬਾਰੇ ਇਹਨਾਂ ਨੇ ਲੋਕ ਸਭਾ ਦੇ ਵਿੱਚ ਜੋ ਕਿਹਾ ਸੀ ਕਿ ਸ਼ਰਮਨਾਕ ਅਸੀਂ ਸਾਰੇ ਹਿੰਦੁਸਤਾਨ ਲੱਗੇ ਬੇਚ ਕਰਨੇ ਪਏ ਆ ਵੀ ਇਹਨੂੰ ਸਿਫਾ ਦੇਣਾ ਚਾਹੀਦਾ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਜੀ ਜੋ ਸਵਿਧਾਨ ਦੇ ਨਾਮ ਤੇ ਬਿਲਕੁਲ ਗਲਤ ਹੁੰਦਾ ਪਿਆ ਵਾ ਸਾਰੇ ਹੱਸੇ ਕਰਕੇ ਆਹੀ ਕਰਕੇ ਕਹਿੰਦੇ ਪਏ ਨੇ ਲੋਕ ਸਾਰਾ ਪੰਜਾਬ ਦੇਖੋ ਇਹਨਾਂ ਦੇ ਨਾਲ ਬਰਖਲਾ ਵਾ ਇਹਨੂੰ ਅਸਤੀਫਾ ਦੇਣਾ ਚਾਹੀਦਾ ਵਾ ਇਹਦੇ ਪਰਚਾ ਦਰਜ ਹੋਣਾ ਚਾਹੀਦਾ ਮਸ਼ਾਹਤੇ ਪੀਤੇ ਦਿਨ ਤਾਂ ਹੋਰ ਵੀ ਜਥੇਬੰਦੀਆਂ ਵੱਲੋਂ ਨਾਲ ਕੀਤਾ ਗਿਆ ਬੰਦ ਦਾ ਕਾਲ ਕੀਤਾ ਦਿੱਤੀ ਗਈ ਪਰ ਫਿਰ ਵੀ ਉਹੀ ਹਾਲ ਹੈ ਦੇਖੋ ਕੁਛ ਨਹੀਂ ਗਾ ਸਾਰੇ ਲੋਕ ਨਾ ਆਵਾ ਕਾਂਗਰਸ ਨਾ ਆਵਾ ਸਾਰੇ ਅਸੀਂ ਜਿਹੜੀ ਭਾਰਤ ਜਨਤਾ ਪਾਰਟੀ ਦੇ ਉਲਟਾ ਤਖੜੇ ਹੋ ਕੇ ਅਸੀਂ ਇਹਨਾਂ ਨੂੰ ਨਾ ਇਹਨਾਂ ਦੇ ਇਹਨਾਂ ਦੇ ਐਫ ਆਈ ਆਰ ਵੀ ਦਰਜ ਕਰਾਣੀ ਆ ਤੇ ਇਹਦੇ ਪਰਚਾ ਵੀ ਦਰਜ ਕਰਾਣਾ ਵਾ ਅਗਰ ਨਾ ਮਸਲਾ ਆਲੇ ਤਾਂ ਹੋਰ ਵੀ ਜਥੇਬੰਦੀ ਤਾਂ ਨਾਲ ਸਾਰੇ ਸਾਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਸਾਡੇ ਨਾਲ ਆ ਸਾਡੇ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਠੀਕ ਕਰਾਂਗੇ ਕੀ ਸਮਝ ਇਹਨਾਂ ਨੇ ਕਿਉਂ ਕੀਤਾ ਜੀ ਇਹ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਜੋ ਕੁਝ ਕਰਦੇ ਪਏ ਆ ਇਹਦੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਲੋਕ ਸਭਾ ਦੇ ਵਿੱਚ ਬੋਲਦਾ ਪਿਆ ਵਾ ਇਹਨੂੰ ਸ਼ਰਮ ਆਉਣੀ ਚਾਹੀਦੀ ਬਾਬਾ ਜੀ ਨੇ ਤਾਂ ਸੰਵਿਧਾਨ ਲਿਖਿਆ ਵਾ ਲੋਕ ਉਹਨਾਂ ਦੀ ਇੱਜ਼ਤ ਕਰਦੇ ਆ ساری ਦੁਨੀਆ ਉਹਨਾਂ ਦੀ ਹਿੰਦੁਸਤਾਨ ਕੀ ساری ਦੁਨੀਆ ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ ਇਹ ਅੱਜ ਦਾ ਮਸਲਾ ਦੇਖੋ ਜੀ ਇਹ ਕਾਫੀ ਸਮਾ ਹੋ ਗਿਆ ਵਾ ਕਿ ਜਿਹੜੇ ਸਾਡੇ ਬਹੁਤ ਹੀ ਆਪਣਾ ਆਪਣੇ ਆਪ ਨੂੰ ਸਮਝਦਾਰ ਸਮਝਦੇ ਨੇ ਅਮਿਤ ਸ਼ਾਹ ਜੀ ਜੋ ਕਿ ਪਹਿਲੋ ਹੀ ਤੜੀ ਪਾਰ ਨੇ ਇਹਨਾਂ ਨੇ ਸਾਡੇ ਦੇਸ਼ ਦੇ ਸੰਵਿਧਾਨ ਦੇ ਬਾਰੇ ਮਾੜੀ ਟਿੱਪਣੀ ਬੋਲੀ ਆ ਬਾਬਾ ਜੀ ਸਾਹਿਬ ਦੇ ਬਾੜਾ ਬੋਲਿਆ ਵਾ ਔਰ ਇਹਨਾਂ ਨੂੰ ਇਹ ਨਹੀਂ ਅਗਲ ਵੀ ਵੀ ਇਹ ਅੱਜ ਜੇ ਕਿਤੇ ਗ੍ਰਹਿ ਮੰਤਰੀ ਦੀ ਪੋਸਟਰ ਤੇ ਮੌਜੂਦਾਨ ਨੇ ਤੇ ਇਹ ਸਿਰਫ ਸੰਵਿਧਾਨ ਦੀ ਬਦੌਲਤ ਹੈ ਸੰਵਿਧਾਨ ਤੋਂ ਬਿਨਾਂ ਇਹ ਇਲੈਕਸ਼ਨ ਨਹੀਂ ਸੀ ਲੜ ਸਕਦੇ ਤੇ ਨਾ ਸੀ ਉੱਥੇ ਇਹ ਆਪਣੇ ਆਪ ਨੂੰ ਮਤਲਬ ਅਮਿਤ ਸ਼ਾਹ ਜੀ ਆ ਜਿਹੜੇ ਗ੍ਰਹਿ ਮੰਤਰੀ ਬਣਾ ਸਕਦੇ ਸੀਗੇ ਔਰ ਇਹਨਾਂ ਨੇ ਜੋ ਵੀ ਕੀਤਾ ਵਾ ਬਹੁਤ ਇਹਨਾਂ ਦੀ ਆਪਾਂ ਸਖਤ ਨੰਦਿਆਂ ਤੇ ਨਖੀਦੀ ਕਰਦੇ ਆ ਔਰ ਮੈਂ ਜਿੰਨੀਆਂ ਵੀ ਜੱਥੇਬੰਦੀਆਂ ਵਾ ਸਾਡੀਆਂ ਐਸੀਬੀਸੀ ਚਾਹੇ ਓਬੀਸੀ ਜਿੰਨੀਆਂ ਮਿਨੋਰਟੀਆ ਸਾਰਿਆਂ ਨੂੰ ਮੇਰੇ ਵੱਲੋਂ ਅਪੀਲ ਹੈ ਇਹ ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਅਮਿਤ ਸ਼ਿਲਾ ਦੇ ਖਿਲਾਫ ਮੋਰਚਾ ਖੋਲਿਏ ਤੇ ਇਹਦੇ ਖਿਲਾਫ ਐਸਟਰੋ ਐਕਟ ਦਾ ਪਰਚਾ ਦਰਜ ਕਰਾ ਕੇ ਇਹਨੂੰ ਜਲਦ ਤੋਂ ਜਲਦ ਸੁਲਾਕਾ ਪਿੱਛੇ ਭੇਜਿਆ ਜਾਵੇ ਅਗਰ ਨਾ ਮਸਲਾ ਆਇਆ ਤਾਂ ਫਿਰ ਬੋਲੇ ਕਿ ਸਾਡੇ ਕੋਲ ਬਹੁਤ ਮਸਲੇ ਆ ਜੀ ਸਾਡੇ ਬਾਰੇ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਗਈ ਸਾਡੀਆਂ ਜੱਥੇਬੰਦੀਆਂ ਜਦੋਂ ਇਕੱਠੀਆਂ ਹੋ ਜਾਂਦੀਆਂ ਵਾ ਤੇ ਫਿਰ ਬੜੀਆਂ-ਬੜੀਆਂ-ਬੜੀਆਂ ਸਰਕਾਰਾਂ ਵੀ ਝੁਕਦੀਆਂ ਇਹ ਤੇ ਇੱਕ ਕ੍ਰਿਮੀਨਲ ਜਾਂ ਬੰਦਾ ਵਾ ਤੜੀਪਾਰ ਬੰਦਾ ਵਾ ਔਰ ਇਹ ਦਲਤ ਵਰਗ ਦੀ ਸੋਚ ਰੱਖਦੇ ਨੇ ਇਹ ਜਿਹੜੀ ਮਨੁੱਖ ਸਮ੍ਰਿਤੀ ਆ ਇਹ ਨੂੰ ਦੁਬਾਰਾ ਹਿੰਦੁਸਤਾਨ 'ਚ ਲਾਗੂ ਕਰਨ ਦੀ ਇਹ ਕੋਸ਼ਿਸ਼ ਕਰ ਰਹੇ ਆ ਜੋ ਕਿ ਬਿਲਕੁਲ ਗਲਤ ਆ ਇਹ ਬਿਲਕੁਲ ਨਹੀਂ ਕਰ ਸਕਦੇ ਸੰਵਿਧਾਨ ਤੋਂ ਉੱਪਰ ਕੁਛ ਨਹੀਂਗਾ ਤੇ ਸੰਵਿਧਾਨ ਇੱਕ ਐਸੀ ਚੀਜ਼ ਆ ਜਿਨੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਵਾ ਔਰ ਇਹ ਚਾਹੁੰਦੇ ਆ ਹੱਕ ਖੋਇਆ ਜਾਵੇ ਦਲਤਾਂ ਦਾ ਜੋ ਇਹ ਦਲਤ ਕਮਿਊਨਿਟੀਆਂ ਨਹੀਂ ਬਰਦਾਸ਼ਤ ਕਰਨਗੀਆਂ